ਹਾਂਜੀ ਪੰਜਾਬੀਓ, ਸਤਿ ਸ੍ਰੀ ਅਕਾਲ। ਜਿਵੇਂ ਕਿ ਸੁਖਬੀਰ ਸਿੰਘ ਬਾਦਲ ਨੂੰ ਲੈ ਕੇ ਕੱਲ ਮੈਂ ਇੱਕ ਵੀਡੀਓ ਪਾਈ ਸੀ, ਪੰਜਾਬ ਦੇ ਅੰਦਰ ਬਿਲਕੁਲ ਉਹੀ ਸੱਚ ਹੋ ਚੁੱਕਿਆ, ਜਿਹੜੀ ਕਿ ਕੱਲ ਮੈਂ ਤੁਹਾਡੇ ਸਾਹਮਣੇ ਇੱਕ ਵੀਡੀਓ ਦੇ ਵਿੱਚ ਜ਼ਿਕਰ ਕੀਤਾ ਸੀ ਕਿ ਸੁਖਬੀਰ ਸਿੰਘ ਬਾਦਲ ਨੂੰ ਪੰਜਾਬ ਦੇ ਲੋਕ ਕੁੱਟਣਗੇ। ਪਰ ਦਰਅਸਲ ਦੇ ਵਿੱਚ ਅੱਜ ਤੁਹਾਡੇ ਸਾਹਮਣੇ ਇੱਕ ਐਸੀ ਵੀਡੀਓ ਦਿਖਾਉਣ ਜਾ ਰਿਹਾ, ਹੜ ਪੀੜਤਾਂ ਨੇ ਸੁਖਬੀਰ ਸਿੰਘ ਬਾਦਲ ਨੂੰ ਕਿਵੇਂ ਰੇਲ ਬਣਾਈ ਹੈ ਔਰ ਸੁਖਬੀਰ ਸਿੰਘ ਬਾਦਲ ਉੱਥੇ 2 ਲੱਖ ਰੁਪਈਆ ਦਿੰਦੇ ਨੇ। ਉਸ ਤੋਂ ਬਾਅਦ ਸਾਡੇ ਕੁਝ ਪੰਜਾਬ ਦੇ ਨੌਜਵਾਨ, ਜਿਹੜਾ ਕਿ ਸਿੱਖ ਭਾਈਚਾਰਾ, ਉਹਨਾਂ ਨੇ ਕੀ ਕਿਹਾ? ਕਹਿੰਦੇ ਜੀ ਸਾਨੂੰ ਚੋਰੀ ਦੇ ਪੈਸੇ ਨਹੀਂ ਚਾਹੀਦੇ। ਤਾਂ ਮੈਂ ਅਕਸਰ ਲਗਾਤਾਰ ਪੰਜਾਬ ਦੇ ਲੋਕਾਂ ਦੇ ਨਾਲ ਇਹ ਖਬਰ ਸਾਂਝੀ ਕਰਦਾ ਰਿਹਾ ਕਿ ਸੁਖਬੀਰ ਸਿੰਘ ਬਾਦਲ ਇਹ ਪਰਿਵਾਰ ਉਹ ਪਰਿਵਾਰ ਹੈ ਕਿ ਪੂਰੇ ਪੰਜਾਬ ਦੇ ਅੰਦਰ ਵੱਡੇ ਪੱਧਰ ਦੇ ਉੱਤੇ ਲੁੱਟ ਮਚਾਈ ਹੈ। ਇਕੱਲਾ ਮੈਂ ਨਹੀਂ ਕਹਿੰਦਾ ਸੀ। ਅੱਜ ਦੀ ਵੀਡੀਓ ਦੇ ਵਿੱਚ ਸੁਖਬੀਰ ਸਿੰਘ ਬਾਦਲ ਦਾ ਕੀ ਹਾਲ ਹੋਇਆ, ਉਹ ਤੁਹਾਡੇ ਸਾਹਮਣੇ ਮੈਂ ਇੱਕ ਵੀਡੀਓ ਦੇ ਜ਼ਰੀਏ ਦਿਖਾਉਣ ਜਾ ਰਿਹਾ, ਕਿਉਂਕਿ ਪੰਜਾਬ ਦੇ ਲੋਕਾਂ ਨੂੰ, ਹੜ ਪੀੜਤਾਂ ਨੂੰ 2 ਲੱਖ ਰੁਪਈਆ ਦੇ ਕੇ ਆਉਂਦੇ ਨੇ। ਤਾਂ ਦੂਜੇ ਪਾਸੇ ਦੇਖੋ, ਸਾਡੇ ਪੰਜਾਬ ਦੇ ਹੀ ਅੰਦਰ ਬਹੁਤ ਸਾਰੇ ਕਲਾਕਾਰ, ਜਿਵੇਂ ਕਿ ਬਹੁਤ ਸਾਰੇ ਪੰਜਾਬੀ ਸਿੰਗਰ ਨੇ, ਮਨਕੀਰਤ ਔਲਖ ਨੇ 5 ਕਰੋੜ ਰੁਪਈਆ ਦੇ ਦਿੱਤਾ ਹੈ। ਔਰ ਦੂਜੇ ਪਾਸੇ ਗੁਲਾਬ ਸਿੰਘ ਸਿੱਧੂ ਹੈ, ਉਹਨਾਂ ਨੇ ਵੀ ਬਹੁਤ ਵੱਡਾ ਦਾਨ ਕਰ ਦਿੱਤਾ ਹੈ। ਔਰ ਸੁਖਬੀਰ ਸਿੰਘ ਬਾਦਲ ਕੀ ਕਰਦੇ ਨੇ? 2 ਲੱਖ ਰੁਪਈਆ ਲੈ ਕੇ ਜਾਂਦੇ ਨੇ। ਉਹ ਕਹਿੰਦੇ ਆ ਜੀ ਹੜ ਪੀੜਤਾਂ ਨੂੰ ਆ 2 ਲੱਖ ਰੁਪਈਆ ਦੇ ਰਿਹਾ। ਪਰ ਪੰਜਾਬ ਦੇ ਲੋਕਾਂ ਦੇ ਜ਼ਿਹਨ ਦੇ ਵਿੱਚ ਕੁਝ ਹੋਰ ਚੱਲ ਰਿਹਾ ਸੀ। ਇਹ ਸੁਖਬੀਰ ਸਿੰਘ ਬਾਦਲ ਦੇ ਨਾਲ ਜੋ ਅੱਜ ਹੋਇਆ, ਉਹ ਤੁਹਾਡੇ ਸਾਹਮਣੇ ਮੈਂ ਦਿਖਾਉਣ ਜਾ ਰਿਹਾ। ਅਕਸਰ ਪੰਜਾਬ ਦੇ ਵਿੱਚ ਇੱਕ ਖਬਰ ਵਾਇਰਲ ਹੁੰਦੀ ਹੈ, ਜਿਹੜੀ ਕਿ ਕੱਲ ਆਪਣੇ ਚੈਨਲ ਤੇ ਵੀ ਪਾਈ ਗਈ ਸੀ। ਇਹਨਾਂ ਦੇ ਕੋਲੋਂ 1.25 ਮਣ ਸੋਨਾ, ਯਾਨੀ 1.25 ਮਣ ਸੋਨੇ ਦਾ ਬਹੁਤ ਵੱਡਾ ਜ਼ਿਕਰ ਹੋਇਆ। ਪੰਜਾਬ ਦੀ ਵਿਜੀਲੈਂਸ ਬਿਊਰੋ, ਪੰਜਾਬ ਦੀ ਸਰਕਾਰ, ਪੰਜਾਬ ਦੇ ਲੋਕ, ਇਹਨਾਂ ਤੋਂ ਬਹੁਤ ਵੱਡੇ ਓਹਲੇ ਦੇ ਵਿੱਚ ਇਹ ਸਾਰਾ ਮਾਮਲਾ ਚੱਲ ਰਿਹਾ ਸੀ। ਪਰ ਅਕਸਰ ਤੁਹਾਨੂੰ ਵੀ ਪਤਾ ਹੈ ਕਿ ਕਾਨੂੰਨ ਦੇ ਹੱਥ ਬਹੁਤ ਲੰਬੇ ਹੁੰਦੇ ਨੇ। ਤਾਂ ਹੁਣ ਇਹ ਜਿਹੜੇ ਸੁਖਬੀਰ ਸਿੰਘ ਬਾਦਲ ਵਰਗੇ ਤੇ ਮਜੀਠੀਆ ਵਰਗੇ ਲੋਕ ਨੇ, ਇਹਨਾਂ ਨੇ ਪੰਜਾਬ ਨੂੰ ਲੁੱਟ ਕੇ ਆਪਣੇ ਘਰ ਦੇ ਅੰਦਰ ਇੱਕ ਬਹੁਤ ਵੱਡਾ ਖਜ਼ਾਨਾ ਦੱਬਿਆ ਸੀ ਔਰ ਸਾਡੇ ਪੰਜਾਬ ਦੇ ਲੋਕਾਂ ਦੇ ਨਾਲ ਸਿਰਫ 2 ਲੱਖ ਰੁਪਈਆ ਲੈ ਕੇ ਪਹੁੰਚਦੇ ਨੇ ਤੇ ਮਜ਼ਾਕ ਕਰ ਦਿੰਦੇ ਨੇ ਸੁਖਬੀਰ ਸਿੰਘ ਬਾਦਲ। ਤਾਂ ਅੱਗੋਂ ਪੰਜਾਬ ਦੇ ਲੋਕ ਸੁਖਬੀਰ ਸਿੰਘ ਬਾਦਲ ਨੂੰ ਕੀ ਕਹਿੰਦੇ ਨੇ, ਆ ਸੁਣੋ ਜਰਾ ਧਿਆਨ ਦੇ ਨਾਲ। ਉਸ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਦੀ ਅਗਲੀ ਅਪਡੇਟ ਸਾਂਝੀ ਕਰਾਂਗੇ, ਜਿਹੜੀ ਕਿ ਬੜੀ ਹੀ ਅਹਿਮ ਹੈ। ਸੁਣੋ।
ਪੈਸੇ ਹੇਠਾਂ ਜਾ ਕੇ ਵੀ ਦੇ ਸਕਦੇ, ਸੰਗਤ ਇਹਨਾਂ ਫੌਜੀ ਵੀਰਾਂ ਨੂੰ ਵੀ ਮਿਲ ਲੈਂਦੇ। ਉਹ ਜਿਹੜੇ ਆਪਣੇ ਬਾਰਡਰ ਤੇ ਰਾਖੀ ਕਰਦੇ, ਉੱਥੇ ਵੀ ਮਰਦੇ ਆ, ਉਰੇ ਵੀ ਮਰਦੇ ਆ।
ਸਾਡੀ ਸਿੱਖ ਸੰਗਤ ਦਾ ਪੈਸਾ ਹੈ, ਤੁਹਾਡਾ ਗੁਰੂ ਗ੍ਰੰਥ ਸਾਹਿਬ ਨਹੀਂ ਬਖਸ਼ਿਆ ਲੋਕਾਂ ਨੇ, ਤੁਸੀਂ ਫੇਰ ਇਹਨਾਂ ਸਰਕਾਰਾਂ ਦੇ ਤਲਵੇ ਚੱਟਦੇ ਫਿਰਦੇ ਆ।
ਆਹ 2 ਲੱਖ ਰੁਪਏ ਤਾਂ ਹੁਣ ਫੜ ਲਓ, ਹੋਰ ਪੈਸੇ ਦੀ ਲੋੜ।
ਡੀਜ਼ਲ 1500 ਲੀਟਰ।
ਤੁਸੀਂ ਐ ਕਰੋ, ਹੋ ਜੂਗਾ, 1000 ਆ ਗਿਆ, ਹੋਰ ਆ ਇੱਕ ਮਿੰਟ, ਇੱਕ ਮਿੰਟ।
ਉਹਦੀ ਗੱਲ ਮੇਰੀ।
1000 ਆ ਗਿਆ, ਉਹ ਚਾਹੀਦਾ ਕਿੰਨਾ?
1500 ਸਾਨੂੰ ਦੇ ਦਿਓ, ਖੇੜਾ ਸਾਹਿਬ ਨਾਲ ਗੱਲ ਹੋਈ ਸੀ, ਉਹ ਕਹਿੰਦੇ 1500 ਕਰ ਦਿਓ।
ਨਹੀਂ, ਮੈਨੂੰ ਤੁਹਾਡੇ ਮਨ ਚ ਕਿੰਨਾ ਚਾਹੀਦਾ ਹੈ?
1500 ਸਾਨੂੰ ਦੇ ਦਿਓ ਜੀ।
ਐਂ ਕਰ, 2000 ਹੋਰ ਆ ਜਾਊ।
1000 ਆ ਗਿਆ, ਹਾਂਜੀ। ਠੀਕ ਹੈ। ਹਾਲਾਤ ਦੇਖੋ ਆਪਣੇ ਪੰਜਾਬੀਆਂ ਦੇ, ਇਹ ਤਲਵੇ ਚੱਟ ਲਏ ਲੋਕਾਂ ਨੇ ਆ ਕੇ, 5 ਮਿੰਟ ਵੀ ਨਹੀਂ ਖੜਿਆ ਕਰਕੇ।
2 ਲੱਖ ਰੁਪਇਆ ਦੇ ਕੇ 1000 ਲੀਟਰ
ਸਾਨੂੰ ਲੋੜ ਨਹੀਂ, ਚੋਰੀ ਦੇ ਪੈਸੇ ਦੀ ਲੋੜ ਨਹੀਂ, ਇਹ ਗੋਲਕਾਂ ਦੇ ਪੈਸੇ ਦੀ ਲੋੜ ਨਹੀਂ, ਸਾਨੂੰ ਸਿੱਖ ਸੰਗਤ ਦਾ ਪੈਸਾ।
ਤਾਂ ਸੁਣ ਲਿਆ ਪੰਜਾਬ ਵਾਲੇ, ਸਾਡੇ ਸਿੱਖ ਸਮਾਜ ਦੇ ਲੋਕ ਕੀ ਕਹਿ ਰਹੇ ਨੇ, ਹੜ੍ਹ ਪੀੜਤ ਲੋਕ ਕੀ ਕਹਿ ਰਹੇ ਨੇ। ਉਹ ਕਹਿੰਦੇ ਨੇ ਜੀ ਚੋਰੀ ਦਾ ਪੈਸਾ, ਗੋਲਕਾਂ ਦੀ ਚੋਰੀ ਦਾ ਪੈਸਾ। ਤਾਂ ਦੇਖੋ ਗੁਰਦੁਆਰਿਆਂ ਦੇ ਵਿੱਚੋਂ ਗੋਲਕਾਂ ਭੰਨ ਭੰਨ ਕੇ ਇਹਨਾਂ ਲੋਕਾਂ ਨੇ ਕਿੰਨਾ ਪੈਸਾ ਲੁੱਟਿਆ ਔਰ ਪੰਜਾਬ ਦੇ ਲੋਕਾਂ ਨੂੰ 25 ਸਾਲ ਤੱਕ ਸਿੱਧੇ ਤੌਰ ਦੇ ਉੱਤੇ ਕਹਿੰਦੇ ਲੁੱਟ ਮਚਾਈ ਹੈ। ਤਾਂ ਦੂਜੇ ਪਾਸੇ ਇਹਨਾਂ ਦਾ ਬਿਕਰਮ ਸਿੰਘ ਮਜੀਠੀਆ, ਜਿਹੜਾ ਕਿ ਅਕਸਰ ਪੰਜਾਬ ਦੀ ਨਿਊ ਨਾਭਾ ਜੇਲ੍ਹ ਦੇ ਵਿੱਚ ਬੰਦ ਹੈ, ਔਰ ਹੁਣ ਸੁਖਬੀਰ ਸਿੰਘ ਬਾਦਲ ਦੇ ਨਾਲ ਪੰਜਾਬ ਦੇ ਲੋਕਾਂ ਨੇ ਯਾਨੀ ਉਹਦੇ ਗਲਮੇ ਤੱਕ ਆ ਗਏ ਸੀ। ਤਾਂ ਇਹ ਲੱਗਦਾ ਸੀ ਕਿ ਸੁਖਬੀਰ ਸਿੰਘ ਬਾਦਲ ਦੀ ਅੱਜ ਚੰਗੀ ਕੁੱਟਮਾਰ ਹੋਣੀ ਹੈ, ਚੰਗੀ ਝਾੜ ਝੱਪ ਹੋਣੀ ਹੈ, ਕਿਉਂਕਿ ਪੰਜਾਬ ਦੇ ਲੋਕਾਂ ਦੇ ਨਾਲ ਇਹਨਾਂ ਨੇ ਮਜ਼ਾਕ ਕਰ ਦਿੱਤਾ। ਇੱਕ ਪਾਸੇ ਬਹੁਤ ਸਾਰੇ ਕਲਾਕਾਰ ਨੇ ਜਿਹੜੇ 5-5, 10-10 ਕਰੋੜ ਰੁਪਈਆ ਵੰਡ ਰਹੇ ਨੇ ਹੜ੍ਹ ਪੀੜਤਾਂ ਨੂੰ, ਜਿਨ੍ਹਾਂ ਨੂੰ ਜ਼ਰੂਰਤ ਹੈ ਰੀਅਲ ਦੇ ਵਿੱਚ, ਸੱਚਮੁੱਚ ਦੇ ਵਿੱਚ। ਪਰ ਸੁਖਬੀਰ ਸਿੰਘ ਬਾਦਲ ਕੀ ਕਰ ਰਹੇ ਨੇ? ਸਿਰਫ ਇੱਕ ਮਜ਼ਾਕ ਚਲਾ ਰਹੇ ਨੇ, ਉਹ ਵੀ 2 ਲੱਖ ਰੁਪਈਆ ਚੋਰੀਆਂ ਚਕਾਰੀਆਂ ਦੇ ਵਿੱਚੋਂ ਲਿਆ ਕੇ ਸੰਗਤਾਂ ਨੂੰ ਦੇ ਰਹੇ ਸੀ। ਕਹਿੰਦੇ ਆਹ ਲਓ 2 ਲੱਖ ਰੁਪਈਆ ਤੇ 1500 ਲੀਟਰ ਡੀਜ਼ਲ ਭੇਜ ਦਿੰਨਾ। ਤਾਂ ਤੁਸੀਂ ਇਹ ਵੇਖੋ ਵੀ ਪੰਜਾਬ ਦੇ ਲੋਕ ਕਿੰਨੇ ਪੀੜਤ ਨੇ, ਅੱਧੇ ਪੰਜਾਬ ਦੇ ਕਰੀਬ ਡੁੱਬ ਚੁੱਕਿਆ ਤੇ ਇਹਨਾਂ ਬਾਦਲਾਂ ਕੋਲ ਕਿੰਨਾ ਯਾਨੀ ਪੈਸਾ ਪੰਜਾਬ ਦਾ ਇਕੱਠਾ ਕੀਤਾ। 3500 ਕਿੱਲਾ, ਅਕਸਰ ਮੈਂ ਤੁਹਾਡੇ ਨਾਲ ਗੱਲਾਂ ਸਾਂਝੀਆਂ ਕਰਦਾ ਹੁੰਦਾ, 3500 ਕਿੱਲਾ ਜ਼ਮੀਨ ਦਾ ਇਹਨਾਂ ਹੀ ਬਾਦਲਾਂ ਦੇ ਕੋਲ ਹੈ। ਪਰ ਜਿਹੜਾ ਇਹ ਪੰਜਾਬ ਨੂੰ 25 ਸਾਲਾਂ ਤੱਕ ਲੁੱਟਿਆ, ਸਿਰਫ 2 ਲੱਖ ਰੁਪਈਏ ਦੇ ਬਦਲੇ ਆਪਣਾ ਕਰਜ਼ਾ ਉਤਾਰ ਰਹੇ ਆ। ਕਹਿੰਦੇ ਜੀ ਅਸੀਂ 2 ਲੱਖ ਰੁਪਈਆ ਦੇ ਕੇ ਜਾ ਰਹੇ ਹਾਂ, ਇਹਦੇ ਨਾਲ ਹੜ੍ਹ ਪੀੜਤਾਂ ਦੀ ਮਦਦ ਹੋ ਗਈ ਹੈ। ਪਰ ਇੱਥੇ ਤਾਂ ਗਰੀਬ ਤੋਂ ਗਰੀਬ ਬੰਦਾ ਵੀ ਮਦਦ ਕਰ ਰਿਹਾ ਹੜ੍ਹ ਪੀੜਤਾਂ ਦੀ। ਤਾਂ ਹੁਣ ਤੁਸੀਂ ਇਹ ਵੇਖੋ, ਬਹੁਤ ਵੱਡੀ ਪਾਰਟੀ ਦੇ ਨੇਤਾ ਕਹਾਉਣ ਵਾਲੇ ਸੁਖਬੀਰ ਸਿੰਘ ਬਾਦਲ ਅੱਜ ਲੋਕਾਂ ਦੇ ਚਪੇਟ ਵਿੱਚ ਆ ਗਏ ਨੇ, ਕਿਉਂਕਿ ਲੋਕ ਗਲਮੇ ਤੱਕ ਪਹੁੰਚ ਗਏ ਸੀ। ਐਂ ਲੱਗਦਾ ਸੀ ਕਿ ਸੁਖਬੀਰ ਸਿੰਘ ਬਾਦਲ ਦੀ ਕੁੱਟਮਾਰ ਹੋਣੀ ਤੈਅ ਹੈ, ਕਿਉਂਕਿ ਇਹਨਾਂ ਬਾਦਲਾਂ ਨੇ ਸਾਡੇ ਹੀ ਪੰਜਾਬ ਨੂੰ ਇੰਨਾ ਕਹਾ ਦਿੱਤਾ ਕਿ ਪੰਜਾਬ ਦੀ ਹਰ ਮਾਂ, ਹਰ ਭੈਣ, ਹਰ ਬਜ਼ੁਰਗ ਬੱਚਾ ਇਹਨਾਂ ਬਾਦਲਾਂ ਤੋਂ ਦੁਖੀ ਹੈ। ਜਿਹੜੇ ਲੋਕਾਂ ਨੇ 25 ਸਾਲ ਤੱਕ ਤੁਹਾਡਾ ਖੂਨ ਪੀਤਾ, ਅੱਜ ਉਹ ਲੋਕ ਪੰਜਾਬ ਦੇ ਲੋਕਾਂ ਨਾਲ, ਹੜ੍ਹ ਪੀੜਤਾਂ ਦੇ ਨਾਲ ਮਜ਼ਾਕ ਕਰ ਰਹੇ ਨੇ। ਦੇਖੋ ਜਿਹੜੇ ਹੁਣ ਕਲਾਕਾਰ ਨੇ ਪੰਜਾਬੀ ਜਾਂ ਬਾਹਰਲੇ ਪਾਸਿਓਂ, ਹੁਣ ਤੁਸੀਂ ਲਾ ਲਓ ਵੀ ਬੰਬੇ ਤੋਂ, ਬਾਲੀਵੁੱਡ ਦੇ ਵਿੱਚੋਂ, ਉਹਨਾਂ ਨੂੰ ਤਾਂ ਕਿਸੇ ਨੇ ਵੋਟਾਂ ਨਹੀਂ ਪਾਈਆਂ। ਉਹ ਲੋਕ ਕਿਉਂ ਇੰਨੇ ਵੱਡੇ ਪੱਧਰ ਤੇ ਪੈਸਾ ਝੋਕ ਰਹੇ ਨੇ? ਕੈਨੇਡਾ ਦੇ ਵਿੱਚ ਬੈਠੇ ਸਾਡੇ NRI, America ਦੇ ਵਿੱਚੋਂ, ਆਸਟ੍ਰੇਲੀਆ ਦੇ ਵਿੱਚੋਂ, ਬਹੁਤ ਸਾਰੇ ਦੇਸ਼ਾਂ ਦੇ ਵਿੱਚੋਂ ਉੱਥੇ ਬੈਠੇ ਵੀ ਮਦਦ ਕਰ ਰਹੇ ਨੇ। ਪਰ ਸੁਖਬੀਰ ਸਿੰਘ ਬਾਦਲ ਵਰਗਾ ਮਜ਼ਾਕ ਨਹੀਂ। 2 ਲੱਖ ਰੁਪਈਆ ਇੱਕ ਐਡੀ ਵੱਡੀ ਪਾਰਟੀ ਦੇ ਨੇਤਾ ਕਹਿੰਦੇ ਜੀ ਮੈਂ 2 ਲੱਖ ਰੁਪਈਆ ਦਿੱਤਾ ਤੇ 1500 ਲੀਟਰ ਡੀਜ਼ਲ ਦੇ ਦਿੱਤਾ, ਉਹ ਵੀ ਚੰਦਾ ਚੁੰਦਾ ਇਕੱਠਾ ਕਰਕੇ, ਯਾਨੀ ਕੋਈ ਬਾਣੀਏ ਬਕਾਲ ਹੁੰਦੇ ਜਾਂ ਕੋਈ ਹੋਰ ਸੇਠ ਲੋਕ ਹੁੰਦੇ ਨੇ, ਉਹਨਾਂ ਤੋਂ ਹੀ ਇਹ ਦਵਾ ਦਿੰਦੇ ਨੇ। ਆਪਣੀ ਜੇਬ ਦੇ ਵਿੱਚੋਂ 10 ਰੁਪਈਏ, 10 ਰੁਪਈਏ ਹੁੰਦੇ ਜਿਹੜੇ, ਉਹ ਵੀ ਨਹੀਂ ਕੱਢਦੇ। ਐਡੇ ਸੂਮ ਨੇਤਾ ਸੁਖਬੀਰ ਸਿੰਘ ਬਾਦਲ, ਆਪਣਾ ਰਾਜ ਭਾਗ ਦੇਖੋ ਕਿੱਡਾ ਬਣਾਇਆ। ਇਹ ਵੀ ਪੰਜਾਬ ਦੇ ਲੋਕਾਂ ਨੂੰ ਅਕਸਰ ਸੋਚ ਲੈਣਾ ਚਾਹੀਦਾ, ਜਿੱਥੇ ਵੀ ਮਿਲਣ ਪੰਜਾਬ ਦੇ ਅੰਦਰ ਇਹਨਾਂ ਲੋਕਾਂ ਨੂੰ ਆਪਣੇ ਘਰਾਂ ਦੇ ਵਿੱਚ ਨਾ ਵੜਨ ਦਿਓ, ਕਿਉਂਕਿ ਪੰਜਾਬ ਦਾ ਬੇੜਾ ਦਰਅਸਲ ਦੇ ਵਿੱਚ ਇਹਨਾਂ ਬਾਦਲਾਂ ਨੇ ਹੀ ਗਰਕ ਕੀਤਾ। ਤਾਂ ਠੀਕ ਆ ਪੰਜਾਬ ਵਾਲਿਓ, ਜਿੰਨੇ ਵੀ ਭੈਣ ਭਰਾ ਨਵੇਂ ਚੈਨਲ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।